ਸਾਡੇ ਲੋਕਾਂ ਨੂੰ ਵੀ ਕੁਛ ਨਾ ਸਮਝ ਲੈਣਾ ਚਾਹੀਦਾ। ਇਹ ਮਰ ਚੱਲੇ ਲੜ ਲੜ ਕੇ, ਲੜ ਲੜ ਕੇ ਇੱਕ ਦੂਜੇ ਦੇ ਨਾਲ। ਸਿੱਖੋ ਕੁਝ ਇਹਨਾਂ ਬੇਜ਼ਬਾਨਿਆਂ ਤੋਂ, ਕਿੱਦਾਂ ਮੁਹੱਬਤ ਹੁੰਦੀ, ਕਿੱਦਾਂ ਪ੍ਰੇਮ ਪਿਆਰ ਕਰੀਦਾ, ਵੇਖਿਓ ਜਰਾ।
ਮੁਖ ਤੋਂ ਮਿੱਠਾ ਬੋਲ ਤੂੰ, ਸਭਨਾਂ ਦਾ ਸਤਿਕਾਰ ਕਰ। ਬਲਿਹਾਰੀ ਕੁਦਰਤ ਵਸਿਆ ਤੂੰ, ਕੁਦਰਤ ਦੇ ਨਾਲ ਪਿਆਰ ਕਰ। ਮੁਖ ਤੋਂ ਮਿੱਠਾ ਬੋਲ ਤੂੰ।